ਦੋਸਤੋ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਜਾਨੀ A Mera Punjab ਵਿੱਚ ਤੇ ਤੁਹਾਡੇ ਆਪਣੇ ਹੋਸਟ ਜਾਨੀ ਬਾਬਾ ਵਿੱਕੀ ਵੱਲੋਂ। ਵੀਰੇ, Funny Chutkule ਸੁਣਨ ਵਾਸਤੇ ਜਿਹੜਾ ਲਾਲ ਬਟਨ ਆ ਉਹ ਦੱਬ ਲਿਓ ਤੇ ਘੰਟੀ ਵਾਲਾ ਨਾਲ ਬਟਨ ਜਿਹੜਾ ਉਹ ਵੀ ਦੱਬ ਦਿਓ, ਤਾਂ ਜੋ ਤੁਹਾਡੇ ਕੋਲ ਸਭ ਤੋਂ ਪਹਿਲਾਂ Funny Chutkule ਪਹੁੰਚ ਸਕਣ। ਸ਼ੁਰੂ ਕਰਦੇ ਹਾਂ ਜੀ ਫਨੀ ਚੁਟਕਲਿਆਂ ਦਾ ਦੌਰ। ਇੱਕ ਅਮਲੀ ਨੇ ਆਪਦਾ ਮੁੰਡਾ ਪੜ੍ਹਨ ਲਾਤਾ, ਤਾਂ ਮੈਡਮ ਨੇ ਉੱਥੇ ਪੜ੍ਹਾਇਆ ਵੀ ਜਿਹੜਾ ਦੁੱਧ, ਦਹੀਂ, ਘਿਓ, ਮੱਖਣ ਖਾਣ ਨਾਲ ਦਿਮਾਗ ਤੇਜ਼ ਹੁੰਦਾ। ਉਵੇਂ ਆ ਕੇ ਮੁੰਡੇ ਨੇ ਆਪਦੇ ਪਿਓ ਨੂੰ, ਅਮਲੀ ਨੂੰ ਕਿਹਾ, ਕਹਿੰਦਾ ਪਾਪਾ ਤੈਨੂੰ ਪਤਾ ਦੁੱਧ, ਦਹੀਂ, ਮੱਖਣ, ਘਿਓ ਖਾਣ ਨਾਲ ਦਿਮਾਗ ਤੇਜ਼ ਹੁੰਦਾ, ਸਾਡੀ ਮੈਡਮ ਕਹਿੰਦੀ ਆ। ਅਮਲੀ ਕਹਿੰਦਾ ਉਹ ਜਾਣਦੇ ਜਾਣਦੇ ਭਕਾਈ ਮਾਰਦੀ ਆ। ਕਹਿੰਦਾ ਜੇ ਇਹ ਚੀਜ਼ਾਂ ਖਾਣ ਨਾਲ ਦਿਮਾਗ ਤੇਜ਼ ਹੁੰਦਾ ਹੁੰਦਾ, ਕੰਜਰਾ ਆਪਣਾ ਕੱਟਾ ਤਾਂ ਇੰਜੀਨੀਅਰ ਲੱਗਿਆ ਹੁੰਦਾ। ਕਹਿੰਦੇ ਜ਼ਿੰਦਗੀ ਦਾ ਦੂਜਾ ਨਾਂ ਟੈਨਸ਼ਨ। ਵਿਆਹ ਤੋਂ ਇੱਕ ਦਿਨ ਪਹਿਲਾਂ ਵਿਆਹ ਵਾਲੇ ਮੁੰਡੇ ਨੂੰ ਹੋਣ ਵਾਲੀ ਘਰ ਵਾਲੀ ਦਾ ਮੈਸੇਜ ਆ ਗਿਆ, ਲਿਖਿਆ ਹੋਇਆ, ਮੈਂ ਤੁਹਾਡੇ ਨਾਲ ਵਿਆਹ ਨਹੀਂ ਕਰਾ ਸਕਦੀ ਕਿਉਂਕਿ ਮੇਰਾ ਵਿਆਹ ਕਿਤੇ ਹੋਰ ਪੱਕਾ ਹੋ ਗਿਆ। ਵਿਆਹ ਵਾਲਾ ਮੁੰਡਾ ਵਿਚਾਰਾ ਟੈਨਸ਼ਨ 'ਚ। ਦੂਜੇ ਦਿਨ ਮੈਸੇਜ ਆ ਗਿਆ, ਸੌਰੀ ਮੈਂ ਤੁਹਾਨੂੰ ਨਹੀਂ ਭੇਜਣਾ ਸੀ। ਵਿਆਹ ਵਾਲਾ ਮੁੰਡਾ ਵਿਚਾਰਾ ਫੇਰ ਟੈਨਸ਼ਨ 'ਚ। ਵਿਆਹ ਤੋਂ ਗੱਲ ਯਾਦ ਆ ਗਈ, ਜਿਹੜੇ ਬੰਦੇ ਦਾ ਜਿਹੋ ਜਿਹਾ ਕਿੱਤਾ ਹੁੰਦਾ ਉਹੋ ਜਿਹੀ ਗੱਲ ਕਰਦਾ। ਇੱਕ ਬੱਸ ਡਰਾਈਵਰ ਦਾ ਵਿਆਹ ਪੱਕਾ ਹੋ ਗਿਆ। ਲਾਵਾਂ ਲੈਣ ਲਈ ਜਦੋਂ ਕੁੜੀ ਨਾਲ ਆ ਕੇ ਬੈਠੀ ਤਾਂ ਪਤੰਦਰ ਕੁੜੀ ਨੂੰ ਕਹਿੰਦਾ, ਬੀਬੀ ਥੋੜ੍ਹਾ ਜਿਹਾ ਨਾਲ ਨੂੰ ਹੋ ਕੇ ਬਹਿ, ਇੱਕ ਸਵਾਰੀ ਹੋਰ ਬਹਿ ਜੂ। ਇੱਕ ਬਜ਼ੁਰਗ ਬੰਦਾ ਇੱਕ Park 'ਚ ਵਗ ਗਿਆ ਜਿੱਥੇ ਪ੍ਰੇਮੀ ਜੋੜੇ ਬੈਠੇ ਸੀ। ਉਹ ਇੱਕ ਪ੍ਰੇਮੀ ਜੋੜੇ ਕੋਲੇ ਗਿਆ ਤਾਂ ਉਹਨੇ ਪੁੱਛਿਆ, ਕਹਿੰਦਾ ਪੁੱਤ ਕੀ ਇਹ ਆਪਣੀ ਸੰਸਕ੍ਰਿਤੀ ਹੈ? ਤਾਂ ਮੁੰਡਾ ਮੂਹਰੋਂ ਕਹਿੰਦਾ, ਨਹੀਂ ਨਹੀਂ ਅੰਕਲ ਜੀ, ਇਹ ਤਾਂ ਪੂਜਾ ਗਈ, ਤੁਸੀਂ ਕਿਤੇ ਹੋਰ ਜਾ ਕੇ ਲੱਭੋ। ਕਹਿੰਦੇ ਕੋਲੰਬਸ ਜਿਹਨੇ ਅਮਰੀਕਾ ਦੀ ਖੋਜ ਕੀਤੀ ਸੀ, ਜੇ ਕਿਤੇ ਉਹ ਵਿਆਹਿਆ ਹੁੰਦਾ ਤਾਂ ਭੁੱਲ ਜੇ ਵੀ ਉਹ ਕਿਤੇ ਅਮਰੀਕਾ ਦੀ ਖੋਜ ਕਰ ਸਕਦਾ ਸੀ। ਕਿਉਂ? ਕਿਉਂਕਿ ਕਿੱਥੇ ਜਾ ਰਹੇ ਹੋ, ਕਦੋਂ ਆਉਂਗੇ, ਕਿਹਦੇ ਨਾਲ ਜਾ ਰਹੇ ਹੋ, ਕੀ ਕਰਨਾ, ਐਵੇਂ ਹੀ ਤੁਰੇ ਫਿਰਦੇ ਹੋ, ਘਰੇ ਬਹਿ ਜਾਓ, ਮੈਂ ਵੀ ਨਾਲ ਜਾਊਂਗੀ, ਸਬਜ਼ੀ ਲੈ ਕੇ ਆਇਓ, ਜਾ ਕੇ ਫੋਨ ਕਰ ਦਿਓ। ਕੋਲੰਬਸ ਦੀ ਤਾਂ ਸਾਰੀ ਜ਼ਿੰਦਗੀ ਵਿਚਾਰੇ ਦੀ ਇਹੀ ਗੱਲਾਂ 'ਚ ਲੰਘ ਜਾਣੀ ਸੀ, ਕਿਹੜੀ ਅਮਰੀਕਾ ਦੀ ਖੋਜ ਹੋਣੀ ਸੀ। ਸੋ ਦੋਸਤੋ, ਸਾਡੇ ਚੈਨਲ ਨਾਲ ਜੁੜਨ ਵਾਸਤੇ ਸਭ ਦਾ ਧੰਨਵਾਦ ਹੈ ਜੀ। ਜਿਹੜੇ ਦੋਸਤਾਂ ਨੇ ਅਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਜੇ ਤੁਹਾਡੇ ਕੋਲ ਵੀ ਕੋਈ ਫਨੀ ਚੁਟਕਲਾ ਦਾ ਇਸ WhatsApp number ਤੇ ਸੈਂਡ ਕਰ ਦਿਓ। ਜੇ ਵੀਡੀਓ ਚੰਗੀ ਲੱਗਦੀ ਇਹਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਸਾਰੇ ਦੋਸਤਾਂ ਨੂੰ ਸੈਲੂਟ ਹੈ ਜੀ।